ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ 'ਚ ਨੇ। ਪਿੰਜਰਾ ਐਸਾ ਹੈ, ਉਹਦੇ ਅੰਦਰ ਸੀਖਾਂ ਲੱਗੀਆਂ ਨੇ, ਤਿੱਖੇ ਛੁਰੇ ਕਹਿ ਲਓ। ਜੇ ਉੱਠਦੇ ਨੇ ਤੇ ਸਿਰ ਦੇ ਵਿੱਚ ਉਹ ਸੀਖਾਂ ਚੁੱਭਦੀਆਂ ਨੇ। ਜੇ ਪਿੱਛੇ ਹੁੰਦੇ ਆ ਤੇ ਮਹਾਰਾਜ ਜੀ ਦੀ ਸਾਰੀ ਪਿੱਠ ਬਦਨ ਤੇ ਉਹ ਸੂਏ ਚੁੱਭਦੇ ਆ। ਜੇ ਅੱਗੇ ਹੁੰਦੇ ਆ ਚਿਹਰੇ ਤੇ, ਤੇ ਛਾਤੀ ਤੇ ਅਗਲੇ ਹਿੱਸੇ ਤੇ ਸੂਏ ਚੁੱਭਦੇ ਆ। ਮਹਾਰਾਜ ਸਿਰਫ ਉੜ ਕੇ ਉਸ ਪਿੰਜਰੇ ਵਿੱਚ ਖਲੋਤੇ ਹੋਏ ਆ। ਭਾਈ ਮਤੀ ਦਾਸ ਜੀ ਨੇ ਦੇਖਿਆ ਹੈ, ਸਿੱਖ ਹੈ ਨਾ, ਉਹ ਰਹਿ ਨਹੀਂ ਸਕਦਾ। ਉਹ ਕਹਿੰਦੇ ਭਾਈ ਮਤੀ ਦਾਸ ਦਾ ਹਿਰਦਾ ਇੰਨਾ ਕੁ ਉਛਲਿਆ, ਉਹਨਾਂ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਕਿਉਂਕਿ ਸਿੱਖ ਨਹੀਂ ਬਰਦਾਸ਼ਤ ਕਰ ਸਕਦਾ ਜੀ। ਮਹਾਰਾਜ ਸੱਚੇ ਪਾਤਸ਼ਾਹ ਧੀਰਜ ਦੇ ਘਰ ਨੇ।